ਸਤਿ ਸ਼੍ਰੀ ਅਕਾਲ ਜੀ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕੱਪੜਾ ਫਟ ਜਾਂਦਾ ਜਾਂ ਫਿਰ ਖੁੰਗੀ ਲੱਗ ਜਾਂਦੀ ਆ, ਉਹਨੂੰ ਆਪਾਂ ਘਰੇ ਰਿਪੇਅਰ ਜਾਂ ਰਫੂ ਕਿਸ ਤਰ੍ਹਾਂ ਕਰਨਾ ਹੈ। ਇਹ ਕੱਟ ਲੱਗਿਆ ਹੋਇਆ ਜਿਸ ਤਰ੍ਹਾਂ ਸਾਈਡ ਤੋਂ ਤੁਸੀਂ ਉਸੇ ਨਾਲ ਦੀ ਕੱਪੜੇ ਦੀ ਟਾਕੀ ਹੈ ਜਿਹੜੀ ਕੱਟ ਲੈਣੀ ਆ। ਇਹਨੂੰ ਕੱਪੜੇ ਨੂੰ ਆਪਾਂ ਰੱਖ ਕੇ ਇਹਦੇ ਉੱਪਰ ਰਿਵਰਸੀਬਲ ਟੇਪ ਆਉਂਦੀ ਆ, ਇਹ ਤੁਹਾਨੂੰ ਮਨਿਆਰੀ ਦੀ ਜਾਂ ਫਿਰ ਟੇਲਰ ਕੋਲੋਂ ਜਾਂ ਫਿਰ ਜਿੱਥੋਂ ਰੀਲਾਂ ਵਗੈਰਾ ਲੈਂਦੇ ਹੋ ਉੱਥੋਂ ਮਿਲ ਜੂਗੀ ਆਰਾਮ ਦੇ ਨਾਲ। ਇਹਨੂੰ ਕੱਪੜੇ ਦੇ ਉੱਪਰ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਦੇਣਾ ਤੇ ਉੱਪਰ ਕੱਪੜਾ ਰੱਖ ਦੇਣਾ। ਕੱਪੜੇ ਦੇ ਉੱਪਰ ਜਿਹੜਾ ਗੈਪ ਨਹੀਂ ਹੋਣਾ ਚਾਹੀਦਾ ਹੈਗਾ, ਜੇ ਵਾਧੂ ਧਾਗੇ ਨੇ ਉਹ ਵੀ ਕੱਟ ਦੇਣੇ ਆ। ਇਸ ਤਰ੍ਹਾਂ ਕੱਪੜਾ ਇਹਦੇ ਉੱਪਰ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ ਹੈ ਆਪਾਂ, ਬਿਲਕੁਲ ਨਾਲ ਜੋੜ ਦੇਣਾ ਹੈ, ਸਫਾਈ ਦੇ ਨਾਲ ਕਰਨਾ ਹੈ। ਉੱਪਰ ਆਪਾਂ ਇਹਦੇ ਪ੍ਰੈਸ ਰੱਖ ਦੇਵਾਂਗੇ ਤੇ ਪ੍ਰੈਸ ਨੂੰ ਥੋੜੀ ਦੇਰ ਰੱਖਣ ਤੋਂ ਬਾਅਦ ਉੱਪਰ ਪ੍ਰੈਸ ਆ ਜਿਹੜੀ ਚਲਾ ਦੇਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਆਪਸ ਦੇ ਵਿੱਚ ਇਹ ਬਿਲਕੁਲ ਹੀ ਐਨ ਵਧੀਆ ਚਿਪਕ ਗਿਆ। ਮੌਕੇ ਤੇ ਆ ਜਿਹੜਾ ਤੁਸੀਂ ਇਹਦੇ ਨਾਲ ਕੰਮ ਚਲਾ ਸਕਦੇ ਹੋ, ਪਰ ਜਿੱਦਾਂ ਕਹਿੰਦੇ ਆ ਕਿ ਉਖੜਦਾ ਨਹੀਂ ਹੈਗਾ ਬਿਲਕੁਲ, ਧੋਣ ਤੋਂ ਬਾਅਦ ਲੂਜ਼ ਹੋ ਜਾਂਦਾ ਹੈ। ਪ੍ਰੈਸ ਕਰਕੇ ਦੁਬਾਰਾ ਇਹਨੂੰ ਜੋੜਿਆ ਜਾ ਸਕਦਾ ਹੈ।